ਕੋਟਦੁੰਨਾ ਪਿੰਡ ਆ ਜੀ ਮੇਰਾ। ਮੇਰੇ ਤਕਰੀਬਨ 15 ਕੇਸ ਨੇ ਜੀ ਪਿੰਡ ਦੇ ਵਿੱਚ, ਜਿਹੜੇ ਲਖਵਿੰਦਰ ਸਰ ਨੇ, SHO ਸਾਹਿਬ ਲੱਗੇ ਹੋਏ ਨੇ ਜੀ, ਜਿਨ੍ਹਾਂ ਨੇ ਨੱਥ ਪਾਈ ਆ ਕੋਟਦੁੰਨੇ ਦੇ ਵਿੱਚ। ਕੋਟਦੁੰਨੇ ਦੇ ਵਿੱਚ ਇੰਨਾ ਮੰਨ ਕੇ ਚੱਲੋ ਜੀ ਤੁਸੀਂ, ਪੂਰਾ ਜਿਹੜਾ ਨਸ਼ੇ ਦਾ ਮਾਹੌਲ ਹੈ, ਪੂਰਾ ਇੱਕਦਮ ਬੰਦ ਹੋਣ ਲੱਗਿਆ ਪਿਆ ਜੀ ਪੂਰਾ। ਮੈਂ ਮੇਰੀ ਪੰਚਾਇਤ ਨੂੰ ਵੀ ਗੱਲ ਕਹੀ ਹੈ ਔਰ ਖੁਦ ਵੀ ਮੈਂ 15 ਬੰਦੇ ਫੜੇ ਹੋਣਗੇ ਮੇਰੇ ਪਿੰਡ, ਮੈਂ ਕਿਸੇ ਮਗਰ ਨਹੀਂ ਗਿਆ ਜੀ, ਕਿਸੇ ਦੇ ਮਗਰ ਵੀ ਨਹੀਂ ਗਿਆ, ਕਿਉਂਕਿ ਅਸੀਂ 5-5 ਸਾਲ ਧੱਕੇ ਖਾ ਲਏ, ਸਾਨੂੰ ਪਤਾ ਹੀ, ਸਰਪੰਚ ਸਾਨੂੰ ਸਾਰਾ ਪਤਾ ਵੀ ਕੌਣ ਵੇਚਦਾ, ਕੌਣ ਨਹੀਂ ਵੇਚਦਾ। ਜੇ ਅਸੀਂ ਨਹੀਂ ਵੈਰ ਪਾਉਣਾ ਤਾਂ ਅਸੀਂ ਪੁਲਿਸ ਨੂੰ ਫੋਨ ਕਰ ਸਕਦੇ ਹਾਂ, ਚੁਬਾਰੇ 'ਚ ਬਹਿ ਕੇ ਫੋਨ ਕਰ ਸਕਦੇ ਹਾਂ, ਆਪਦੇ ਰੂਮ 'ਚ ਬਹਿ ਕੇ ਫੋਨ ਕਰ ਸਕਦੇ ਹਾਂ। ਦੂਜੀ ਗੱਲ ਰਹੀ ਸਾਡੇ ਭਗਵੰਤ ਮਾਨ ਸਾਹਿਬ ਦੀ, CM ਸਾਹਿਬ ਨੇ ਉਹ, ਚਾਹੇ ਅਸੀਂ ਕਾਂਗਰਸੀ ਹਾਂ, ਪਰ ਅਸੀਂ ਉਹਨਾਂ ਦਾ ਦਿਲੋਂ ਸਲੂਟ ਆ ਸਾਨੂੰ ਉਹਨਾਂ ਦਾ ਵੀ ਜਿਹੜਾ ਇਹ ਕਦਮ ਚੱਕਿਆ, ਇਹ ਪੰਜਾਬ ਬਚ ਜੂਗਾ, ਠੀਕ ਹੈ, ਨਹੀਂ ਪੰਜਾਬ ਦਾ ਬਹੁਤ ਬੁਰਾ ਹਾਲ ਹੋ ਜਾਣਾ ਹੈ। ਹਰ 10 ਘਰ ਛੱਡ ਕੇ ਧੀ ਬੈਠੀ ਆ ਜੀ, ਕਿਸੇ ਦਾ ਤਲਾਕ ਹੋ ਗਿਆ, ਕਿਸੇ ਦਾ ਰੌਲਾ ਹੋ ਗਿਆ। ਜਿੰਨੇ ਇੱਥੇ ਸਾਡੇ ਪਿੰਡਾਂ ਦੇ ਵਿੱਚੋਂ ਜਿੰਨੇ ਸੱਜਣ ਆਏ ਨੇ, ਪੰਚ, ਸਰਪੰਚ, ਰਿਟਾਇਰ ਚੀਮਾ ਸਾਹਿਬ ਬੈਠੇ ਨੇ, ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ, ਇਹ ਮੀਟਿੰਗ ਦੇ ਵਿੱਚ ਆਪਾਂ ਨੂੰ ਕਿਉਂ ਸੱਦਿਆ ਗਿਆ? ਇਹ ਮੀਟਿੰਗ ਸੱਦਣ ਦਾ ਕਾਰਨ ਕੀ ਹੈ? ਆਪਾਂ ਨੂੰ ਆਪਣੇ ਤੇ ਪੁਲਿਸ ਨੂੰ ਮਾਣ ਹੈ ਵੀ ਆਪਾਂ ਇਹਨਾਂ ਦਾ ਸਹਿਯੋਗ ਦੇਵਾਂਗੇ, ਪਰ ਉਹ ਵਾਹਿਗੁਰੂ ਦੀ ਸਹੁੰ ਖਾ ਕੇ ਕਹਿੰਦੇ ਆ, SSP ਸਾਹਿਬ, ਜਿੰਨਾ ਹੋ ਸਕਦਾ ਹੈ, ਜਿੰਨਾ ਬਣਿਆ, ਉਹ ਚਿੜੀ ਦੀ ਚੁੰਝ ਵਾਲਾ ਕੰਮ ਆ ਜੀ, ਜੋ ਜੰਗਲ ਨੂੰ ਅੱਗ ਲੱਗੀ ਆ, ਕਹਿੰਦੇ ਚਿੜੀ ਨਾ ਚੁੰਝ ਭਰ ਕੇ ਲੈ ਜਾਇਆ ਕਰੇ। ਉਹਨੂੰ ਕਿਸੇ ਬੰਦੇ ਨੇ ਪੁੱਛਿਆ ਵੀ ਤੇਰੇ ਕਿਸ ਦਾ ਚੁੰਝ ਦਾ ਅੱਗ ਦਾ ਬੁਝਣੀ ਨਹੀਂ। ਇੱਕ ਆਪਾਂ ਇਤਿਹਾਸ 'ਚ ਨਾਂ ਆਉਣ ਵਾਲਾ ਕੰਮ ਹੈ, ਸਾਰੇ ਕਰਮ ਵਾਲੇ ਬੰਦੇ ਆਪਾਂ। ਉਸ ਵਾਹਿਗੁਰੂ ਨੂੰ ਯਾਦ ਕਰਕੇ ਸਾਰੇ ਜੈਕਾਰੇ ਦਾ ਰੂਪ ਦਿਓ, SSP ਨੂੰ ਸਾਹਿਬ ਨੂੰ ਵਿਸ਼ਵਾਸ ਦਿਵਾਓ ਵੀ ਆਪਾਂ ਨਸ਼ੇ ਦੀ ਠੱਲ੍ਹ ਪਾਉਣੀ ਹੈ। ਬੋਲੇ ਸੋ ਨਿਹਾਲ। ਧੰਨਵਾਦ ਜੀ।
ਸਰਦਾ ਸਾਹਿਬ, ਬਹੁਤ ਦਿਲ ਖੁਸ਼ ਕੀਤਾ ਸਾਰਿਆਂ ਦਾ। ਦੇਖੋ, ਇਹ ਇਹਨਾਂ ਦੇ ਹਰ ਬੋਲ ਦੇ ਅੰਦਰੋਂ ਰੂਹ ਵਿੱਚੋਂ ਨਿਕਲਿਆ ਦਰਦ ਸੀ। ਆਪਣੇ ਪਿੰਡ ਦੇ ਅੰਦਰ ਜੇ 15 ਜ਼ਿੰਮੇਵਾਰਾਂ ਨੂੰ ਨੱਥ ਪਾ ਕੇ ਤੇ ਨਾਲ ਪੁਲਿਸ ਦੇ ਸਹਿਯੋਗ ਦੇ ਨਾਲ, ਉਹ ਕਿਹੜੀ ਗੱਲ ਹੈ ਜਿਹਦੇ ਵਿੱਚ ਸਫਲਤਾ ਨਹੀਂ ਮਿਲ ਸਕਦੀ? ਤਾਂ ਆਪਾਂ ਕੋਟ ਦੁੰਨਾ ਦੇ ਅੱਜ ਆਪਣੀ ਇੰਨੀ ਵੱਡੀ ਮਿਸਾਲ ਦੀ ਉਦਾਹਰਨ ਹੈ, ਜਿਵੇਂ ਸ਼ੇਖਪਾ ਪੱਤੀ, ਹੰਡਿਆਇਆ ਬਾਜ਼ਾਰ ਤੇ ਸਾਡਾ ਸਦਰ ਬਾਜ਼ਾਰ ਨਸ਼ਾ ਮੁਕਤ ਹੈ, ਬਰਨਾਲੇ ਜ਼ਿਲ੍ਹੇ ਦੇ ਤਿੰਨ ਪਿੰਡ ਨੇ ਜਿਹੜੇ ਏਰੀਏ। ਤੇ ਅਸੀਂ ਹੁਣ ਅਗਲੇ ਵਿਚਾਰ ਸੁਣਾਂਗੇ ਜੀ।
ਉਹਨਾਂ ਦੇ ਗਾਹਾਂ ਬੰਦੇ ਖੜੇ ਹੁੰਦੇ ਆ, ਖੁੰਡੀ ਚੇਂਜ ਕਰ ਲੈਂਦੇ ਹੁੰਦੇ ਆ। ਕਿਉਂ ਮੈਂ ਖੁਦ ਆਰਮੀ ਵਿੱਚ ਨੌਕਰੀ ਕਰੀ ਆ, ਮੈਨੂੰ ਪਤਾ, ਜੋਧਪੁਰ ਰਿਹਾ ਆਰਡੀਨੈਂਸ ਫੈਕਟਰੀ ਦੇ ਵਿੱਚ। ਜੋ ਮੈਂ ਖੁਦ ਸਮਾਨ ਲੈ ਕੇ ਆਉਂਦਾ ਸੀ, ਆਰਮੀ ਦਾ ਬਣਦਾ ਹੁੰਦਾ ਸੀਗਾ, ਤੇ ਖੁਦ ਉੱਥੇ ਬੈਠੇ ਹੁੰਦੇ ਸੀ ਉਹ ਬੰਦੇ। ਉੱਥੋਂ ਚੜ੍ਹਦੇ ਆ ਟ੍ਰੇਨ ਜੋਧਪੁਰ ਤੋਂ ਬੰਬੇ ਤੱਕ, ਤੇ ਆਪਣੇ ਥਾਂ ਥਾਂ ਜਦੋਂ ਬੰਦੇ ਉਹਨਾਂ ਰੱਖੇ ਹੁੰਦੇ ਆ, ਉਹ ਸੀਟ ਤੇ ਬੈਠ ਜਾਂਦਾ, ਖੁੰਡੀ ਬੈਠ ਬੈਠ ਚੇਂਜ ਕਰ ਲੈਂਦੇ ਆ। ਖਾਸ ਕਰਕੇ ਇਹਨਾਂ ਧਿਆਨ ਰੱਖਣਾ। ਉਹ ਵੀ ਰੇਲਵੇ ਸਟੇਸ਼ਨ ਦੇ ਉੱਪਰ ਜੋ ਟ੍ਰੇਨ ਦੇ ਵਿੱਚ ਆਉਂਦੇ ਨੇ।
ਧਿਆਨ ਦੇ ਵਿੱਚ ਇਹੀ ਲਿਆਂਦੀ ਜਾਂਦੀ ਹੈ ਜੀ ਵੀ ਹਰੇਕ ਬੰਦੇ ਨੂੰ ਪਤਾ ਜੀ ਨਸ਼ਾ ਪਿੰਡ 'ਚ ਕੌਣ ਵੇਚਦਾ, ਕੌਣ ਕੀ ਕਰਦਾ ਜੀ, ਪਰ ਕੋਈ ਹਰੇਕ ਬੰਦਾ ਕਹਿੰਦਾ ਆਪਾਂ ਕੀ ਲੈਣਾ ਜੀ। ਬਸ ਮੇਨ ਮਕਸਦ ਇਹੀ ਹੈ ਜੀ ਵੀ ਸਾਥ ਦਿਓ ਪ੍ਰਸ਼ਾਸਨ ਦਾ, ਦਿਲੋਂ ਦਿਓ, ਕਿਉਂਕਿ ਆਪਾਂ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਚੱਲੋ ਜੀ ਵੀ ਆਪਾਂ ਇੱਕ ਚੰਗਾ ਕੰਮ ਕਰਨਾ, ਨਾ ਕਿ ਮਾੜਾ। ਲੋਕਾਂ ਨੂੰ ਇਹੀ ਚਾਹੀਦਾ ਵੀ ਸਾਥ ਦੇਵਾਂਗੇ ਤਾਂ ਪੰਜਾਬ ਬਚੂਗਾ ਜੀ, ਨਹੀਂ ਬਿਲਕੁਲ ਨਹੀਂ ਬਚਦਾ। ਚਾਹੇ ਦੂਜੇ ਦੇ ਉੱਪਰ ਗੱਲਾਂ ਥੋਪਣ ਤੋਂ ਵੀ ਤੁਹਾਨੂੰ ਕਿਹੜਾ ਪਤਾ ਨਹੀਂ, ਇਹ ਗੱਲਾਂ ਗਲਤ ਨੇ ਜੀ। ਸਭ ਨੂੰ ਪਤਾ ਵੀ ਨਸ਼ਾ ਕੌਣ ਕਰਦਾ, ਕੌਣ ਨਹੀਂ ਕਰਦਾ। ਇਹ ਗੱਲਾਂ ਪੰਚਾਇਤ ਨੂੰ ਚਾਹੀਦੀਆਂ ਨੇ, ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀਆਂ ਜਾਣ, ਕਿਉਂਕਿ ਪ੍ਰਸ਼ਾਸਨ ਤਾਂ ਇਹ ਤਾਂ ਹੈ ਨਹੀਂ ਵੀ ਪਿੰਡਾਂ 'ਚ ਤੁਰਿਆ ਫਿਰੇ, ਕਿਉਂਕਿ ਆਪਦੀ ਕੰਮ ਬਹੁਤ ਜ਼ਿਆਦਾ ਨੇ ਜੀ ਪ੍ਰਸ਼ਾਸਨ ਦੇ। ਸਾਡੀ ਬੇਨਤੀ ਆ ਸਾਰੇ ਪੰਚਾਇਤ ਵਾਲੇ ਨੂੰ, ਸਾਰੇ ਵੀਰਾਂ ਨੂੰ ਵੀ ਇੱਕ ਆਪਦੇ ਜਿਹੜਾ ਲੀਡਰ ਪੁਣੇ ਦਾ ਧੌਣ ਚੋਂ ਕਿੱਲਾ ਕੱਢ ਕੇ ਵੀ ਇਹਨੂੰ ਧਿਆਨ ਚ ਲਿਆਓ। ਬੇਨਤੀ ਆ ਸਿਰਫ, ਜਦੋਂ ਬੰਦਾ ਕੋਈ ਫੜ ਲੈਂਦਾ, ਪੁਲਿਸ ਕੋਲ ਪਹਿਲਾਂ ਆ ਜਾਂਦਾ, ਨਾ ਜੀ ਇਹ ਤਾਂ ਐਤਕੀ ਆਇਆ ਜੀ, ਪਹਿਲਾਂ ਤਾਂ ਸਾਡਾ ਬੰਦਾ ਇਹ ਹੈ ਨਹੀਂ। ਸਰ, ਜੋ ਵੀ ਬੰਦਾ ਫੜਿਆ ਜਾਂਦਾ ਜੀ, ਪਹਿਲਾਂ ਉਹਦਾ ਟੈਸਟ ਕੀਤਾ ਜਾਵੇ। ਟੈਸਟ ਕਰਕੇ ਹੀ ਜਿਹੜਾ ਬੰਦਾ ਆਉਂਦਾ ਮੰਗ ਸੁਣਨ ਨੂੰ ਪਹਿਲਾਂ ਹੀ ਦਿਖਾਇਆ ਜਾਵੇ ਵੀ ਆਹ ਦੇਖੋ, ਇਹ ਤਾਂ ਬੰਦਾ ਨਸ਼ਾ ਕਰਦਾ। ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਤੁਸੀਂ ਇਹ 26 ਜੂਨ ਨੂੰ ਇਹ ਕਦਮ ਚੱਕਿਆ। ਸਾਰਿਆਂ ਦਾ ਬਹੁਤ ਬਹੁਤ thank you.
ਮੇਰੇ ਪਿੰਡ ਮਹਿਲ ਖੁਰਦ ਦੇ ਵਿੱਚ ਦੋ ਨੌਜਵਾਨ ਟੀਕੇ ਲਾ ਕੇ ਮਰੇ ਨੇ ਨਸ਼ੇ ਦੇ ਨਾਲ, ਉਹਨਾਂ ਦੇ ਘਰ ਬਿਲਕੁਲ ਬਰਬਾਦ ਹੋ ਗਏ। ਅੱਜ ਦੀ ਜਿਹੜੀ ਤਾਜ਼ੀ ਘਟਨਾ ਗੀ, 4-5 ਦਿਨ ਦੀ, ਇੱਕ 25 ਕੁ ਸਾਲ ਦੀ ਗੁੱਡੀ ਆ ਸਾਡੇ, ਉਹਦੇ ਦੋ ਬੱਚੇ ਆ ਛੋਟੇ ਛੋਟੇ, ਲੌਂਗੋਵਾਲ ਵਿਆਹੀ ਹੈ, ਉਹਦੇ ਨਾਲ ਘਰ ਵਾਲਾ ਟੀਕੇ ਲਾਉਂਦਾ, ਨਸ਼ਾ ਵੇਚਦਾ ਵੀ ਹੈ। ਉਹ ਦੋ ਬੱਚੇ ਲੈ ਕੇ ਘਰੇ ਬੈਠੀ ਹੈ ਵਿਚਾਰੀ। ਮੈਂ ਅੱਜ ਦੇ ਮੀਟਿੰਗ ਦੇ ਵਿੱਚ ਸਾਡੇ ਪਿੰਡ ਵੱਲੋਂ ਤੇ ਹਲਕੇ ਵੱਲੋਂ ਪੂਰਾ ਭਰੋਸਾ ਦਿਵਾਉਣਾ, ਪੁਲਿਸ ਨੂੰ ਪੂਰੀ ਅਸੀਂ ਮਦਦ ਕਰਾਂਗੇ, ਪੂਰੀ ਤਨਦੇਹੀ ਦੇ ਨਾਲ ਮੈਂ ਮਦਦ ਕਰੂੰਗਾ ਜਿੰਨੇ ਜੋਗਰਾ ਹੈਗਾ ਮੈਂ। ਪਰ ਨਸ਼ੇ ਤੇ ਠੱਲ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।